ਮਹਾਰਾਜ ਨੇ ਭਾਗ ਲਾਉਣੇ। ਅੱਜ ਵੀ ਜਦੋਂ ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਾਂ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਆ ਨਾ, ਜਦੋਂ ਅਖੰਡ ਪਾਠ ਸਾਹਿਬ ਜੀ ਕਰਾਉਂਦੇ ਆ, ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ ਨੇ, ਜਦੋਂ ਸੰਪੂਰਨਾ ਸੰਪੂਰਨਤਾ ਹੁੰਦੀ ਹੈ, ਜਦੋਂ ਸਿੱਖ ਸੰਗਤਾਂ ਅਰਦਾਸਾਂ ਕਰਦੀਆਂ, ਮਹਾਰਾਜ ਵੇਖੋ ਕਿਵੇਂ ਭਾਗ ਲਾਉਂਦੇ ਨੇ। ਇਹ ਦਸਵੇਂ ਪਾਤਸ਼ਾਹ ਦੀ ਜੋਤ ਹੀ ਹੈ ਤੇ ਮਹਾਰਾਜ ਸਾਨੂੰ ਲੜ ਵੀ ਇਹਨਾਂ ਨੇ ਲਾ ਕੇ ਗਏ। ਦਸਵੇਂ ਪਾਤਸ਼ਾਹ ਨੇ ਨਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਤੇ ਬਚਨ ਕੀਤਾ ਸੀ। ਸਿੰਘ ਕਹਿੰਦੇ, ਮਹਾਰਾਜ ਜੀ ਸਾਨੂੰ ਛੱਡ ਕੇ ਚੱਲੇ, ਕਿਹਦੇ ਲੜ ਲਾ ਕੇ ਚੱਲੇ ਆ? ਤੇ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ, ਸਿੰਘੋ, ਇਹੋ ਜਿਹੇ ਗੁਰੂ ਦੇ ਲੜ ਲਾ ਕੇ ਚੱਲੇ ਜਿਹਦੇ ਤੁਹਾਡੇ ਕਦੀ ਵਿਛੋੜਾ ਹੀ ਨਹੀਂ ਪਊਗਾ। ਤੇ ਸਿੰਘ ਪੁੱਛਦੇ, ਮਹਾਰਾਜ ਜੀ ਕੌਣ ਨੇ? ਤੇ ਕਲਗੀਧਰ ਪਾਤਸ਼ਾਹ ਕਹਿੰਦੇ, ਸਿੰਘੋ, ਇਹੋ ਜਿਹੇ ਗੁਰੂ ਦੇ ਲੜ ਲਾ ਕੇ ਚੱਲੇ ਜਿਹੜਾ ਕਦੀ ਵਿਛੋੜਾ ਨਾ ਪਊ। ਉਹ ਸਾਡੇ ਵਾਸਤੇ ਗੁਰੂ ਕੌਣ ਨੇ? ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਹਾਰਾਜ ਬਚਨ ਕਰਦੇ ਨੇ ਦਸਵੇਂ ਪਾਤਸ਼ਾਹ, ਕਹਿੰਦੇ, ਸਿੰਘੋ, ਐ ਕਰਨਾ ਹੁਣ ਤੁਸੀਂ। ਜਪੋ ਖਾਲਸਾ ਜੀ ਤੁਸੀਂ ਜਾਗਦੀ ਜੋਤ, ਜਪੋ ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ।
ਜਪੋ ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ। ਜਪੋ ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ।
ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ। ਜਪੋ ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ। ਆ ਕੇ ਆਪਣੀ ਅੱਖਾਂ ਕੀ ਹੁਕਮ ਹੈ
ਗੁਰੂ ਮਾਨਿਓ
ਦਸਵੇਂ ਪਾਤਸ਼ਾਹ ਸੰਗਤ ਜੀ ਸਾਨੂੰ ਹੁਕਮ ਕਰਕੇ ਗਏ ਨੇ। ਗੁਰੂ ਕਲਗੀਧਰ ਪਾਤਸ਼ਾਹ ਸਾਨੂੰ ਹੁਕਮ ਕੀਤਾ ਏ ਵੀ ਗੁਰੂ ਗ੍ਰੰਥ ਸਾਹਿਬ ਜੀ।